ਸੀਨੀਅਰ ਅਕਾਲੀ ਆਗੂ ਪਦਮ ਭੂਸ਼ਣ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਦੀ ਬੁੱਧਵਾਰ ਨੂੰ ਮੌਤ ਹੋ ਗਈ ਸੀ, ਉਹਨਾਂ ਦਾ ਅੱਜ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਉਬਵਾਲ ਵਿਖੇ ਕੀਤਾ ਜਾਏਗਾ। ਸਵੇਰ ਵੇਲੇ ਚੰਡੀਗੜ੍ਹ ਤੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈ ਕੇ ਪਰਿਵਾਰ ਪਿੰਡ ਵੱਲ ਨੂੰ ਤੁਰਿਆ। ਬਹੁਤ ਸਾਰੀਆਂ ਉੱਘੀਆਂ ਸ਼ਖਸੀਅਤਾਂ, ਸਿਆਸਤਦਾਨਾਂ ਨੇ ਉਹਨਾਂ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਔਰ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਵਿਦਾਈ ਦਿੱਤੀ ਜਾ ਰਹੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਉਹ ਉਨਾਨਵੇਂ ਸਾਲਾਂ ਦੇ ਸਨ। ਲੰਬੀ ਬਿਮਾਰੀ ਕਾਰਨ ਪਿਛਲੇ ਕੁਝ ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਢੀਂਡਸਾ ਆਪਣੇ ਪਿੱਛੇ ਪਤਨੀ, ਦੋ ਧੀਆਂ ਤੇ ਇੱਕ ਪੁੱਤਰ ਨੂੰ ਛੱਡ ਗਏ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਢੀਂਡਸਾ ਦੇ ਡਿੱਗਣ ਕਾਰਨ ਲੱਤ ਤੇ ਸੱਟ ਲੱਗ ਗਈ ਸੀ, ਜਿਸ ਦਾ ਇਲਾਜ ਫੋਰਟਿਸ ਤੋਂ ਚੱਲ ਰਿਹਾ ਸੀ। ਉਹਨਾਂ ਨੂੰ ਕੁਝ ਹੋਰ ਸਰੀਰਕ ਸਮੱਸਿਆਵਾਂ ਨੇ ਵੀ ਘੇਰ ਲਿਆ ਸੀ। ਇਨ੍ਹੀਂ ਦਿਨੀਂ ਉਹ ਦਿਲ ਤੇ ਫੇਫੜਿਆਂ ਦੀ ਬਿਮਾਰੀ ਨਾਲ ਪੀੜਤ ਸਨ, ਜਿਸ ਦਾ ਉਹ ਇਲਾਜ ਫੋਰਟਿਸ ਹਸਪਤਾਲ ਤੋਂ ਕਰਵਾ ਰਹੇ ਸਨ। ਥੋੜੇ ਦਿਨ ਪਹਿਲਾਂ ਉਹਨਾਂ ਨੂੰ ਤੰਦਰੁਸਤ ਘੋਸ਼ਿਤ ਕਰ ਵੀ ਦਿੱਤਾ ਗਿਆ ਸੀ ਤੇ ਪ੍ਰਸ਼ਾਸਨ ਨੇ ਛੁੱਟੀ ਵੀ ਦੇ ਦਿੱਤੀ ਸੀ, ਪਰ ਮੰਗਲਵਾਰ ਨੂੰ ਦੁਬਾਰਾ ਸਿਹਤ ਵਿਗੜਦੀ ਹੈ ਔਰ ਉਹਨਾਂ ਨੂੰ ਮੁੜ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਦੋ ਦਿਨ ਉਹਨਾਂ ਦਾ ਇਲਾਜ ਚੱਲਦਾ ਹੈ ਔਰ ਬੁੱਧਵਾਰ ਨੂੰ ਉਹਨਾਂ ਦੀ ਸਿਹਤ ਜ਼ਿਆਦਾ ਨਾਸਾਜ਼ ਹੁੰਦੀ ਹੈ, ਉਹਨਾਂ ਦਾ ਬੀਪੀ ਵਾਧਾ ਘਟਦਾ ਹੈ ਔਰ ਉਹਨਾਂ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ ਔਰ ਉਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ। ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਜੇਕਰ ਸਿਆਸੀ ਸਫ਼ਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਲੰਬਾ ਸਮਾਂ ਸਿਆਸਤ ਦੇ ਵਿੱਚ ਆਪਣਾ ਯੋਗਦਾਨ ਪਾਇਆ। ਉਹ ਕੇਂਦਰ ਸਰਕਾਰ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਵਾਜਪਾਈ ਸਨ ਤਾਂ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਉਹ ਕੇਂਦਰੀ ਮੰਤਰੀ ਵੀ ਰਹੇ। ਦੋ ਹਜ਼ਾਰ ਉੱਨੀ ਚ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ ਔਰ ਦੋ ਹਜ਼ਾਰ ਵੀਹ ਵਿੱਚ ਕੁਝ ਮਤਭੇਦਾਂ ਨੂੰ ਲੈ ਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ ਤੇ ਆਪਣੀ ਇੱਕ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਬਣਾਈ। ਦੋ ਹਜ਼ਾਰ ਇੱਕੀ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵਿੱਚ ਰਲੇਵਾਂ ਕਰ ਲਿਆ ਔਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਇਆ। ਇਹਨਾਂ ਦੋ ਪਾਰਟੀਆਂ ਦੇ ਰਲੇਵੇਂ ਤੋਂ ਬਾਅਦ ਇੱਕ ਵਾਰ ਮੁੜ ਤੋਂ ਅਕਾਲੀ ਦਲ ਦੇ ਵਿੱਚ ਵਾਪਸੀ ਕੀਤੀ ਔਰ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਸਰਪ੍ਰਸਤ ਵੀ ਬਣਾਇਆ ਗਿਆ ਸੀ।
ਲੰਬੇ ਸਫ਼ਰ ਦੌਰਾਨ ਉਹਨਾਂ ਨੇ ਸਿਆਸਤ ਦੇ ਵਿੱਚ ਬਹੁਤ ਸਾਰੇ ਕੰਮ ਕੀਤੇ, ਜਿਸ ਦੇ ਲਈ ਉਹਨਾਂ ਨੂੰ ਯਾਦ ਕੀਤਾ ਜਾਏਗਾ। ਅੱਜ ਇਹ ਤਸਵੀਰਾਂ ਭਾਵੁਕ ਕਰ ਦੇਣ ਵਾਲੀਆਂ ਨੇ। ਸੁਖਦੇਵ ਸਿੰਘ ਢੀਂਡਸਾ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਹੋ ਰਿਹਾ ਹੈ। ਉਹਨਾਂ ਦੀ ਮ੍ਰਿਤਕ ਦੇਹ ਲੈ ਕੇ ਪਰਿਵਾਰ ਉਹਨਾਂ ਦੇ ਪਿੰਡ ਪਹੁੰਚ ਚੁੱਕਿਆ ਹੈ। ਬਹੁਤ ਸਾਰੀਆਂ ਧਾਰਮਿਕ, ਸਿਆਸੀ ਸ਼ਖਸੀਅਤਾਂ ਔਰ ਸਮਾਜਿਕ ਸ਼ਖਸੀਅਤਾਂ ਅੱਜ ਉਹਨਾਂ ਦੇ ਆਖਰੀ ਦਰਸ਼ਨਾਂ ਦੇ ਲਈ ਉਹਨਾਂ ਦੇ ਪਿੰਡ ਪਹੁੰਚੀਆਂ ਨੇ। ਬਹੁਤ ਸਾਰੀਆਂ ਸ਼ਖਸੀਅਤਾਂ ਨੇ ਉਹਨਾਂ ਦੀ ਜੀਵਨੀ ਤੇ ਚਾਨਣਾ ਵੀ ਪਾਇਆ ਔਰ ਕੁਝ ਸਮੇਂ ਬਾਅਦ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਏਗੀ, ਸੰਸਕਾਰ ਕੀਤਾ ਜਾਏਗਾ। ਪਰਮਿੰਦਰ ਸਿੰਘ ਢੀਂਡਸਾ ਉਹਨਾਂ ਦੇ ਸੁਪੁੱਤਰ ਹੈ, ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖਜ਼ਾਨਾ ਮੰਤਰੀ ਵੀ ਰਹਿ ਚੁੱਕੇ ਨੇ। ਪਰਿਵਾਰ ਨੇ ਲੰਬੀ ਸਿਆਸਤ ਕੀਤੀ ਹੈ। ਪਰਮਿੰਦਰ ਸਿੰਘ ਢੀਂਡਸਾ ਹੁਣ ਵੀ ਸਿਆਸਤ ਦੇ ਵਿੱਚ ਸਰਗਰਮ ਨੇ ਔਰ ਉਹਨਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਬਹੁਤ ਸਾਰੇ ਲੀਡਰਾਂ ਨੇ ਉਹਨਾਂ ਨੂੰ ਆਪਣੇ ਆਪਣੇ ਤਰੀਕੇ ਨਾਲ ਸ਼ਰਧਾਂਜਲੀ ਭੇਟ ਕੀਤੀ ਹੈ।
ਔਰ ਵਸਨੀਕ Punjab ਦੇ ਉਹ ਸਾਡੇ ਤੋਂ ਵਿਛੜ ਗਏ ਨੇ, ਤਾਂ ਮੈਂ ਔਰ ਮੇਰੀ ਬੇਟੀ ਜੈਂਦਰ ਅਸੀਂ ਫੈਮਿਲੀ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਆਏ ਹਾਂ, ਆਪਣੇ ਰਿਸਪੈਕਟਸ ਪੇ ਕਰਨ ਆਏ ਹਾਂ ਉਹਨਾਂ ਨੂੰ, ਉਹਨਾਂ ਦੇ ਸੰਸਕਾਰ ਤੋਂ ਪਹਿਲੇ। ਹਾਂਜੀ।
ਮੈਮ, ਕਾਫੀ ਲੰਮਾ ਉਹਨਾਂ ਦਾ ਰਾਜਨੀਤਿਕ ਸਫ਼ਰ ਰਿਹਾ, ਸਕੂਲ ਤੋਂ ਲੈ ਕੇ ਕਹਿ ਸਕਦੇ ਹਾਂ ਪਿੰਡ ਦੇ ਸਰਪੰਚ ਤੋਂ ਲੈ ਕੇ ਕੇਂਦਰ ਦੇ ਵਿੱਚ ਜਦੋਂ BJP ਸਰਕਾਰ ਹੁੰਦੀ ਸੀ ਉਦੋਂ ਵੀ ਉਹ ਮੰਤਰੀ ਰਹੇ।
ਹਾਂ।
ਤਾਂ ਕਿਵੇਂ ਇਸ ਇੱਕ ਵੱਡੇ ਸਿਆਸਤਦਾਨ ਦਾ ਜਾਣਾ ਕਿੰਨਾ ਕੁ ਸਿਆਸਤ ਦੇ ਲਈ ਜਿਹੜਾ ਔਖਾ?
ਦੇਖੋ, ਇਸ ਦਿਨ ਨੂੰ ਕੋਈ ਰੋਕ ਨਹੀਂ ਸਕਦਾ, ਸਾਰਿਆਂ ਹੀ ਨੇ ਜਾਣਾ ਇੱਕ ਦਿਨ, ਪਰ ਜਦ ਕੋਈ ਵਿਅਕਤੀ ਜਾਏ ਆਪਣੇ ਪਰਿਵਾਰ ਲਈ ਤਾਂ ਘਾਟਾ ਹੁੰਦਾ ਹੈ, ਪਰ ਜਦ ਇੱਕ ਵਿਅਕਤੀ ਜਿਹਨੇ ਸਿਆਸਤ ਦੇ ਵਿੱਚ ਆਪਣੇ ਸਾਰਿਆਂ ਲਈ ਸੋਸ਼ਲ ਵਰਕ ਦੇ ਵਿੱਚ ਕੰਮ ਦਿੱਤਾ ਕੀਤਾ ਹੋਵੇ, ਉਹਦਾ ਜਾਣਾ ਫਿਰ ਜਰਾ ਜ਼ਿਆਦਾ ਲੱਗਦਾ, ਔਰ ਮੇਰੇ ਖਿਆਲ 'ਚ ਇਹ ਘਾਟਾ ਜ਼ਰੂਰ ਪਊਗਾ। ਪਰ ਅੱਗੇ ਇਹਨਾਂ ਦੇ ਸੁਪੁੱਤਰ ਪਰਮਿੰਦਰ ਜੀ ਵਧੀਆ ਕੰਮ ਕਰ ਰਹੇ ਨੇ ਔਰ ਮੇਰੇ ਖਿਆਲ 'ਚ ਇਹਨਾਂ ਦੀ ਜਿਹੜੀ ਹੈਗੀ ਹੈ ਲੈਗੇਸੀ ਉਹ ਅੱਗੇ ਲੈ ਕੇ ਜਾਣਗੇ।
ਮੈਮ, ਕਦੇ ਸੰਪਰਕ ਹੋਇਆ, ਕਦੇ ਮਿਲੇ ਤੁਸੀਂ, ਕੋਈ ਯਾਦ?
ਹਾਂਜੀ ਹਾਂਜੀ, ਕਈ ਵਾਰੀ ਮਿਲੀ ਹੈ। ਸਭ ਤੋਂ ਪਹਿਲੇ ਜਦ ਮੈਂ ਵੀ ਪਹਿਲੀ ਵਾਰੀ ਐਮ ਪੀ ਬਣੀ ਸੀ ਏ ਬੀ ਸੀ, ਉਦੋਂ ਬਹੁਤ ਵਧੀਆ ਸਿਆਸਤ ਚੱਲਦੀ ਸੀ।
ਹੂੰ ਹੂੰ
ਸਾਡਾ ਇੱਕ Punjab ਐਮਪੀਜ਼ ਦਾ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਅਸੀਂ ਗਰੁੱਪ ਬਣਾਇਆ ਹੋਇਆ ਸੀ ਔਰ ਹਫਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਇੱਕ ਦੂਜੇ ਦੇ ਘਰ ਅਸੀਂ ਖਾਣਾ ਖਾਂਦੇ ਸੀ।
ਹੂੰ
ਸੋ ਇੱਕ ਭਾਈਚਾਰਕ ਨਾਤੇ ਦੇ ਉੱਤੇ Punjab ਦੇ ਅਸੀਂ ਸਾਰੇ ਮਸਲੇ ਪਾਰਲੀਮੈਂਟ 'ਤੇ ਚੱਕਦੇ ਸੀ ਔਰ ਇਹਨੂੰ ਸਾਨੂੰ ਲੀਡ ਕਰਦੇ ਸੀ ਢੀਂਡਸਾ ਸਾਹਿਬ।
ਹੂੰ ਹੂੰ
ਸੋ ਇਹ ਬਹੁਤ ਅੱਛੀ ਯਾਦ ਹੈ, ਬਹੁਤ ਅੱਛੇ ਦੱਸ ਕੇ ਗਏ ਸੀ। ਹਾਂਜੀ, ਚਲੋ।
ਰੀਸੈਂਟਲੀ ਕੋਈ ਗੱਲ ਹੋਈ ਸੀ ਕਿ ਜਦੋਂ
ਹਾਂਜੀ, ਨਹੀਂ, ਆਖਰੀ ਮੁਲਾਕਾਤ ਮੇਰੀ ਡੇਢ ਇੱਕ ਸਾਲ ਪਹਿਲੇ ਮੇਰੇ ਖਿਆਲ 'ਚ ਇਹ ਜਦ ਇੱਕ ਸਾਡੇ ਹੈਗੇ ਨੇ ਕੈਂਤ ਸਾਹਿਬ, ਉਹਨਾਂ ਨੇ ਆਪਣੇ ਸਮਾਜ ਦਾ ਪ੍ਰੋਗਰਾਮ ਰੱਖਿਆ ਸੀ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਆਏ ਸੀ। ਉੱਥੋਂ ਮੈਂ ਆਖਰੀ ਮਿਲੀ ਹਾਂ ਇਹਨਾਂ ਨੂੰ। ਹਾਂਜੀ, thank you.
Sukhdev Singh Dhindsa ਦੁਨੀਆ ਤੇ ਨਹੀਂ ਰਹੇ, ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਲੰਬਾ ਸਮਾਂ ਤੁਹਾਡੇ ਨਾਲ ਰਹੇ ਨੇ।
ਸਰ, ਸੁਖਦੇਵ ਸਿੰਘ ਢੀਂਡਸਾ ਨੇ ਜੋ ਮੈਂ ਸਮਝਦਾ ਆਪਣੀ ਬੇਬਾਕ ਹੋ ਕੇ ਗੱਲ ਕਹਿਣ ਦੀ ਪਹਿਚਾਣ ਬਣਾਈ ਆ, ਉਹ 'ਤੇ ਅਸੀਂ ਮਾਣ ਕਰ ਸਕਦੇ ਹਾਂ। ਔਰ ਉਹਨਾਂ ਨੇ ਜ਼ਿੰਦਗੀ ਦਾ ਵੱਡਾ ਹਿੱਸਾ ਸਮਾਜ ਦੇ ਹਰ ਖੇਤਰ ਦੇ ਵਿੱਚ ਸੇਵਾ ਵਿੱਚ ਲਾਇਆ, ਭਾਵੇਂ ਸਹਿਕਾਰਤਾ ਲਹਿਰ ਹੋਵੇ, ਭਾਵੇਂ ਪੰਚਾਇਤੀ ਰਾਜ ਸਿਸਟਮ ਹੋਵੇ, ਭਾਵੇਂ ਰਾਜਨੀਤੀ ਹੋਵੇ, ਭਾਵੇਂ ਧਾਰਮਿਕ, ਸਮਾਜਿਕ, ਹਰ ਖੇਤਰ ਦੇ ਵਿੱਚ, ਖਾਸ ਤੌਰ 'ਤੇ ਖੇਡਾਂ ਦੇ ਖੇਤਰ ਦੇ ਵਿੱਚ ਉਹਨਾਂ ਦੀ ਇੱਕ ਨਿਵੇਕਲੀ ਪਹਿਚਾਣ ਰਹੀ ਆ ਔਰ ਉਹਨਾਂ ਦਾ ਜਿਹੜਾ ਘਾਟਾ ਉਹ ਪੂਰਾ ਨਹੀਂ ਜਾ ਸਕਦਾ।
ਤੁਹਾਡੇ ਨਾਲ ਸਫ਼ਰ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਮੇਰੇ ਨਾਲ ਤਾਂ ਵਿਦਿਆਰਥੀ ਜੀਵਨ ਤੋਂ ਲੈ ਕੇ, ਜਦੋਂ ਮੈਂ ਪੜ੍ਹਦਾ ਹੁੰਦਾ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪ੍ਰਧਾਨ ਸੀ ਮੈਂ, ਉਦੋਂ ਤੋਂ ਲੈ ਕੇ ਮੇਰਾ ਇਹਨਾਂ ਨਾਲ ਵਾਸਤਾ ਰਿਹਾ ਔਰ ਫਿਰ ਤਾਂ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਬਦਲਿਆ। ਸਾਡਾ ਸੰਬੰਧ ਰਾਜਨੀਤੀ ਨਹੀਂ ਸੀ ਕੇਵਲ, ਪਰਿਵਾਰਕ ਸੰਬੰਧ ਵੀ ਹੁਣ ਤੱਕ ਰਹੇ। ਔਰ ਮੈਂ ਕਹਿ ਸਕਦਾ ਕਿ ਹਮੇਸ਼ਾ ਹੀ ਉਹ ਰਾਏ ਅੱਛੀ ਦਿੰਦੇ ਸੀ ਔਰ ਸੱਚ 'ਤੇ ਪਹਿਰਾ ਦਿੰਦੇ ਸੀ ਔਰ ਮੈਂ ਕਹਿ ਸਕਦਾ ਕਿ ਬੇਬਾਕ ਹੋ ਕੇ ਆਪਣੀ ਗੱਲ ਕਹਿਣ ਦੀ ਹਿੰਮਤ ਰੱਖਦੇ ਸੀ।
ਪਰਿਵਾਰ ਨੂੰ ਤਾਂ ਘਾਟਾ ਹੈ ਹੀ, ਸਮਾਜ ਨੂੰ ਤੇ ਰਾਜਨੀਤੀ ਨੂੰ ਕਿੱਡਾ ਕੁ ਵੱਡਾ ਘਾਟਾ?
ਦੇਖੋ, ਪਰਿਵਾਰ ਨੂੰ ਤਾਂ ਘਾਟਾ ਹੁੰਦਾ ਹੀ ਹੁੰਦਾ, ਪਰ ਉਹਨਾਂ ਦੇ ਜਾਣ ਦੀ, ਉਹਨਾਂ ਦੇ ਸਦਮੇ ਦੀ ਪੀੜਾ ਜਿਹੜੀ ਆ ਉਹ ਸਮੁੱਚੇ ਸਮਾਜ ਨੂੰ ਆ, ਕਿਉਂਕਿ ਨਾ ਕੇਵਲ ਉਹ ਅਕਾਲੀ ਦਲ ਦੇ ਵਿੱਚ ਬਲਕਿ ਬਾਕੀ ਵੀ ਪਾਰਟੀਆਂ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਸੀ ਔਰ ਬੜਾ ਵੱਡਾ ਉਹਨਾਂ ਦਾ ਨਾਂ ਸੀ।
ਅੰਤਿਮ ਸਮੇਂ ਦੀ ਕੋਈ ਯਾਦ ਤੁਹਾਡੇ ਨਾਲ ਸਾਂਝੀ ਕੀਤੀ ਹੋਵੇ ਅੰਤਿਮ ਸਮੇਂ?
ਆਹ ਜਾਣ ਤੋਂ ਚਾਰ ਦਿਨ ਪਹਿਲਾਂ ਮੈਂ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਜਦੋਂ ਮਿਲ ਕੇ ਆਏ ਉਹਨਾਂ ਨੂੰ, ਉਹਨਾਂ ਨੂੰ ਇੱਕੇ ਚਿੰਤਾ ਸੀ ਕਿ ਲੀਡਰ ਤਾਂ ਲੜਦੇ ਦੇਖੇ ਆ, ਧੜੇ ਤਾਂ ਪਾਰਟੀਆਂ 'ਚ ਦੇਖੇ ਨੇ, ਪਰ ਕਦੇ ਤਖਤਾਂ ਦਾ ਟਕਰਾਓ ਨਹੀਂ ਸੀ ਦੇਖਿਆ, ਜਥੇਦਾਰ ਸਾਹਿਬਾਨਾਂ ਦਾ ਟਕਰਾਅ ਨਹੀਂ ਸੀ ਦੇਖਿਆ। ਇਹ ਜਿਹੜੇ ਜਥੇਦਾਰ ਸਾਹਿਬਾਨ ਤੇ ਤਖਤ ਆਪੋ ਵਿੱਚ ਜੁੰਡੋ ਜੁੰਡੀ ਹੋ ਰਹੇ ਨੇ, ਅੱਜ ਇਹਨਾਂ ਨੂੰ ਸਿਰ ਜੋੜ ਕੇ ਬਿਠਾਉਣ ਦੀ ਲੋੜ ਆ। ਇਹ ਚਿੰਤਾ ਉਹ ਆਪਣੇ ਹਿਰਦੇ 'ਚ ਲੈ ਕੇ ਗਏ ਨੇ।